ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਇਕਵਿੰਦਰ ਕੌਰ ਵਲੋਗਸ ਚੈਨਲ ਤੇ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ। ਅੱਜ ਆਪਾਂ ਬਣਾਉਂਦੇ ਆ ਮੂੰਗਰਿਆਂ ਦੀ ਚਟਨੀ। ਮੂੰਗਰੇ ਮੂਲੀਆਂ ਦੇ ਬੂਟਿਆਂ ਨੂੰ ਲੱਗਣ ਵਾਲੀਆਂ ਫਲੀਆਂ ਹੁੰਦੀਆਂ। ਸਭ ਤੋਂ ਪਹਿਲਾਂ ਆਪਾਂ ਤਾਜ਼ਾ ਮੂੰਗਰੇ ਤੋੜ ਲਏ ਆ। ਥੋੜ੍ਹਾ ਜਿਹਾ ਆਪਾਂ ਧਨੀਆ ਤੋੜ ਲਾਂਗੇ। ਉੱਗੇ ਹੋਏ ਲਸਣ ਦੀਆਂ ਪੱਤੀਆਂ ਲੈ ਲਈਆਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਧੋ ਸਵਾਰ ਲਿਆ। ਮੂੰਗਰਿਆਂ ਦੀ ਟਿੱਪ ਤੇ ਡੰਡੀ ਆਪਾਂ ਤੋੜ ਕੇ ਅਲੱਗ ਕਰ ਦਿੱਤੀ। ਹੁਣ ਆਪਾਂ ਲੈ ਲਈ ਮਿਕਸੀ ਗ੍ਰਾਈਂਡਰ। ਇੱਕ ਕੱਟ ਲਿਆ ਪਿਆਜ਼, ਦੋ ਹਰੀਆਂ ਮਿਰਚਾਂ, ਇੱਕ ਨਿੰਬੂ, ਅਦਰਕ ਦਾ ਛੋਟਾ ਜਿਹਾ ਟੁਕੜਾ। ਮਿਰਚ ਹੈ ਜਿਹੜੀ ਉਹ ਕੌੜੀ ਨਹੀਂ ਹੈਗੀ ਜ਼ਿਆਦਾ। ਮੂੰਗਰੇ ਆ ਜਿਹੜੇ ਮੈਂ ਉਹ ਕੱਟੇ ਨਹੀਂ ਹੈ ਕਿਉਂਕਿ ਇਹ ਤਾਜ਼ਾ ਹੈ, ਜਲਦੀ ਹੋ ਜਾਣਗੇ। ਮਿਕਸੀ ਨੂੰ ਆਪਾਂ ਜ਼ਿਆਦਾ ਨਹੀਂ ਚਲਾਵਾਂਗੇ, ਹਲਕਾ ਹੀ ਰੱਖਾਂਗੇ ਕਿਉਂਕਿ ਇਹਦਾ ਆਪਾਂ ਫਾਈਨ ਪੇਸਟ ਨਹੀਂ ਬਣਾਉਣਾ। ਇਹ ਬਹੁਤ ਹੀ ਟੇਸਟੀ ਬਣਦੀ ਆ, ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਇਹਨੂੰ ਆਪਾਂ ਸਿੰਪਲ ਪਰੌਂਠੀ ਦੇ ਨਾਲ, ਪਕੌੜਿਆਂ ਵਗੈਰਾ ਜਾਂ ਕਿਸੇ ਵੀ ਸਨੈਕ ਦੇ ਨਾਲ ਖਾ ਸਕਦੇ ਹਾਂ। ਆਪਾਂ ਬਣਾ ਰਹੇ ਹਾਂ ਰਾਤ ਦੇ ਖਾਣੇ ਲਈ। ਇਹ ਚਟਣੀ ਆ ਜਿਹੜੀ ਸਾਡੇ ਪੇਟ ਲਈ ਕਾਫੀ ਵਧੀਆ ਹੁੰਦੀ ਆ, ਸਾਨੂੰ ਖਾਣੇ ਨੂੰ ਡਾਈਜੈਸਟ ਕਰਨ ਦੇ ਲਈ ਹੈਲਪ ਕਰਦੀ ਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮਸਾਲੇ। ਨਮਕ ਸਵਾਦ ਅਨੁਸਾਰ, ਕਾਲੀ ਮਿਰਚ ਪਾਊਡਰ, ਕਾਲਾ ਨਮਕ, ਮਸਾਲਾ। ਨਿੰਬੂ ਕਾਫੀ ਵੱਡਾ ਹੈਗਾ ਆ, ਸੀਡਲੈਸ ਆ, ਇਹਨੂੰ ਵਿੱਚ ਨਿਚੋੜ ਦਾਂਗੇ।
ਹਲਕਾ ਜਿਹਾ ਇੱਕ ਵਾਰ ਮਸ਼ੀਨ ਨੂੰ ਆਪਾਂ ਫਿਰ ਘੁਮਾਇਆ ਤਾਂ ਕਿ ਮਸਾਲੇ ਮਿਕਸ ਹੋ ਜਾਣ। ਲਓ ਜੀ, ਚਟਣੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਆ। ਇਹਨੂੰ ਆਪਾਂ ਇੱਕ ਬਾਊਲ ਵਿੱਚ ਟਰਾਂਸਫਰ ਕਰ ਲੈਂਦੇ ਹਾਂ। ਬਹੁਤ ਹੀ ਟੇਸਟੀ ਅਤੇ ਕਲਰਫੁੱਲ ਬਣਦੀ ਹੈ ਇਹ, ਜੇਕਰ ਇਸ ਢੰਗ ਨਾਲ ਬਣਾਈ ਜਾਵੇ। ਇਹਨੂੰ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਜੇਕਰ ਚਾਰ ਪੰਜ ਦਿਨ ਲਈ ਸਟੋਰ ਕਰਨੀ ਹੋਵੇ ਤਾਂ ਪਿਆਜ਼ ਨੂੰ ਸਕਿਪ ਕਰ ਦਿਓ। ਹੁਣ ਆਪਾਂ ਨਿਮਰਤ ਦੀ ਥਾਲੀ ਲਗਾ ਦਿੱਤੀ ਆ। ਇਹ ਹੁਣ ਖਾ ਕੇ ਦੱਸੇਗਾ ਕਿਵੇਂ ਦੀ ਲੱਗੀ ਆ। ਕਹਿੰਦਾ ਬਹੁਤ ਹੀ ਟੇਸਟੀ ਆ, thank you mamma.